ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਸਮਾਂ ਹੁੰਦਾ ਸੀ ਜਦੋਂ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਹੁੰਦੇ ਸੀ, ਪਰਿਵਾਰ ਦੀ ਤਰ੍ਹਾਂ ਰੱਖਿਆ ਸੁਖਬੀਰ ਸਿੰਘ ਬਾਦਲ ਨੇ। ਸੁਖਬੀਰ ਸਿੰਘ ਬਾਦਲ ਉਸ ਨੂੰ ਆਪਣਾ ਛੋਟਾ ਭਰਾ ਕਹਿੰਦੇ ਸੀ। ਹਾਂਜੀ, ਮੈਂ ਗੱਲ ਕਰ ਰਿਹਾ ਹਾਂ Dimpy Dhillon ਦੀ। Dimpy Dhillon ਨੇ ਜਿਮਨੀ ਚੋਣਾਂ ਤੋਂ ਜਸਟ ਇੱਕ ਮਹੀਨਾ ਪਹਿਲਾਂ ਪੱਲਾ ਫੜਿਆ ਸੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ, ਸ਼ਾਮਲ ਹੋ ਗਿਆ ਸੀ ਆਮ ਆਦਮੀ ਪਾਰਟੀ ਦੇ ਵਿੱਚ, ਕਿਉਂਕਿ ਆਪਸੀ ਕਾਟੋ ਕਲੇਸ਼ ਖਤਮ ਨਹੀਂ ਹੋ ਰਿਹਾ ਸੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨਗੀ ਨੂੰ ਲੈ ਕੇ। ਦੂਸਰੇ ਪਾਸੇ ਇਹ ਵੀ Dimpy Dhillon ਵੱਲੋਂ ਕਿਹਾ ਗਿਆ ਸੀ ਉਹਨਾਂ ਦਿਨਾਂ ਦੇ ਵਿੱਚ ਕਿ ਕਦੇ ਮਨਪ੍ਰੀਤ ਬਾਦਲ ਆ ਜਾਂਦੇ ਨੇ, ਕਦੇ ਸੁਖਬੀਰ ਬਾਦਲ ਇਸ ਇਲਾਕੇ ਦੇ ਵਿੱਚ ਆ ਜਾਂਦੇ ਨੇ ਤੇ ਮੈਨੂੰ ਸਪਸ਼ਟ ਨਹੀਂ ਕੀਤਾ ਜਾਂਦਾ ਕਿ ਮੈਨੂੰ ਟਿਕਟ ਜਿਮਨੀ ਚੋਣ ਦੀ ਦੇਣੀ ਹੈ ਜਾਂ ਨਹੀਂ ਦੇਣੀ ਹੈ। ਉਹਨਾਂ ਨੇ ਕਿਹਾ, ਐਟ ਲੀਸਟ ਮੈਨੂੰ ਕਹਿਣਾ ਤੇ ਚਾਹੀਦਾ ਹੈ, ਲੇਕਿਨ ਮੈਨੂੰ ਮਜ਼ਾਕ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਵੱਲੋਂ, ਮੇਰੀਆਂ ਇੱਜ਼ਤ ਦੀਆਂ ਧੱਜੀਆਂ ਉਡਾਈਆਂ ਗਈਆਂ। ਲੇਕਿਨ ਅੱਜ ਪਹਿਲੀ ਵਾਰ ਬੋਲੇ Dimpy Dhillon, ਕਿਉਂਕਿ ਅੱਜ ਉਹਨਾਂ ਦੀ ਸੈਸ਼ਨ ਦਾ ਪਹਿਲਾ ਦਿਨ ਸੀ। ਥੋੜ੍ਹਾ ਜਿਹਾ ਪਿੱਛੇ ਸਮਾਂ ਰਹਿ ਗਿਆ ਹੈ, 2027 ਦੇ ਵਿੱਚ ਫਿਰ ਦੁਬਾਰਾ ਵਿਧਾਨ ਸਭਾ ਦੀਆਂ ਚੋਣਾਂ ਆ ਗਈਆਂ। Dimpy Dhillon ਨੇ ਕਿਹਾ ਕਿ ਜਿੰਨੇ ਵੀ ਉੱਥੇ ਗਲਤ ਕੰਮ ਹੋਏ ਨੇ, ਚਾਹੇ ਉਹ ਸੁਖਬੀਰ ਸਿੰਘ ਬਾਦਲ ਨੇ ਕੀਤੇ ਨੇ, ਚਾਹੇ ਉਹ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੇ ਕੀਤੇ ਨੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਆਗੂ ਨੇ ਕੀਤੇ ਨੇ, ਉਹਨਾਂ ਸਾਰਿਆਂ ਦੀ ਇਨਵੈਸਟੀਗੇਸ਼ਨ ਹੋਵੇਗੀ। ਉਹ ਮਾਮਲੇ ਉਛਾਲੇ ਜਾਣਗੇ, ਉਹਨਾਂ ਮਾਮਲਿਆਂ ਤੇ ਕਾਰਵਾਈ ਹੋਵੇਗੀ। ਜੇਕਰ ਕਿਸੇ ਮੇਰੇ ਹਲਕੇ ਦੇ ਵਿੱਚ ਮੇਰੇ ਨਾਮ ਤੇ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਵੱਡੇ ਆਗੂ ਨੇ ਪੈਸਿਆਂ ਨੂੰ ਲੈ ਕੇ ਲੁੱਟ ਖਸੁੱਟ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ Dimpy Dhillon ਐਕਸਾਈਟਡ ਸੀ। ਉਹਨੇ ਕਿਹਾ, ਮੈਂ ਤਿਆਰ ਹਾਂ ਸੈਸ਼ਨ ਤੇ ਜਾਣ ਵਾਸਤੇ। ਫਿਰ ਉਹਨਾਂ ਨੇ ਕਿਹਾ ਕਿ ਵੀ ਤੁਹਾਡਾ ਰਿਸ਼ਤਾ ਕੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ? ਉਹਨਾਂ ਕਿਹਾ, ਦੇਖੋ ਜੀ, ਮੈਰਿਜ ਹੋਈ ਹੈ ਉਹਨਾਂ ਦੀ ਲੜਕੀ ਤੇ ਪ੍ਰਤਾਪ ਸਿੰਘ ਬਾਜਵਾ ਵੀ ਗਏ ਨੇ, ਰਾਜਾ ਵੜਿੰਗ ਵੀ ਗਏ ਨੇ। ਉਹਨਾਂ ਕਿਹਾ ਸਾਰੇ ਵੱਡੇ ਆਗੂ ਗਏ ਨੇ। ਉਹਨਾਂ ਨੇ ਕਿਹਾ, ਪਰ ਮੇਰੇ ਵੱਲੋਂ ਸ਼ਮੂਲੀਅਤ ਨਹੀਂ ਕੀਤੀ ਗਈ, ਬਿਜ਼ੀ ਰੁਝੇਵਿਆਂ ਕਰਕੇ ਮੈਂ ਜਾ ਨਹੀਂ ਸਕਿਆ। ਸਿਆਸਤ ਇੱਕ ਅਲੱਗ ਚੀਜ਼ ਹੈ, ਮਿਲ ਵਰਤਣਾ ਇੱਕ ਅਲੱਗ ਚੀਜ਼ ਹੈ। ਉਹਨਾਂ ਕਿਹਾ, 6 ਮਹੀਨਿਆਂ ਬਾਅਦ ਤੁਸੀਂ ਪੁੱਛੋਗੇ ਮੇਰੇ ਕੋਲੋਂ ਰਿਕਾਰਡ ਮੇਰੇ ਹਲਕੇ ਦਾ, ਜਿਹੜੇ ਕੰਮ ਮੈਂ ਸ਼ੁਰੂ ਕਰ ਲਏ ਨੇ, ਜਦੋਂ ਮੈਂ ਨੇਪਰੇ ਚਾੜ੍ਹ ਦਿੱਤੇ, ਮੈਂ ਆਪੇ ਹੀ ਕਾਨਫਰੰਸ ਕਰਕੇ ਆਪਣੇ ਆਪ ਹੀ ਉਹ ਸਾਰੇ ਮਸਲੇ, ਜਿਹੜੇ ਕੰਮ ਅਸੀਂ ਵਿੱਢੇ ਹੋਏ ਨੇ, ਗਿੱਦੜਬਾਹਾ ਦੀ ਧਰਤੀ ਤੋਂ, ਉਹ ਪੂਰੇ ਕਰਵਾ ਕੇ ਨਾਲ ਦੀ ਨਾਲ ਹੀ ਕਾਨਫਰੰਸ ਕਰਕੇ ਸਾਰਿਆਂ ਨੂੰ ਜੱਗ ਜ਼ਾਹਿਰ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿਸੇ ਵੀ ਬੰਦੇ ਦਾ ਮੇਰੇ ਨਾਲ ਕੋਈ ਜਿਹੜਾ ਹੈ ਵਿਤਕਰਾ ਨਹੀਂ ਹੋਵੇਗਾ, ਕਿਉਂਕਿ ਹਰੇਕ ਦੀ ਪਹਿਲ ਦੇ ਆਧਾਰ ਤੇ ਗੱਲ ਸੁਣੀ ਜਾ ਰਹੀ ਹੈ, ਹਰੇਕ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾ ਰਹੇ ਨੇ ਤੇ ਕਰਵਾ ਕੇ ਛੱਡਾਂਗਾ। ਪ੍ਰੋਜੈਕਟ ਵੀ ਲੈ ਕੇ ਆਇਆ ਹਾਂ, ਪ੍ਰੋਜੈਕਟਾਂ ਦੇ ਆਧਾਰ ਤੇ ਹੋਰ ਵੀ ਕੰਮ ਹੋਣੇ ਨੇ। ਉਹਨਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਜੇਕਰ ਮੇਰੇ ਇਲਾਕੇ ਦੇ ਵਿੱਚ ਕੋਈ ਕਿੰਤੂ ਪਰੰਤੂ ਕੀਤੀ, ਵੱਡਾ ਐਕਸ਼ਨ ਉਹਨਾਂ ਉੱਤੇ ਅਤੇ ਉਹਨਾਂ ਦੇ ਸਾਥੀਆਂ ਉੱਤੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲਿਆ ਜਾਵੇਗਾ। ਧੰਨਵਾਦ।